ਇਹ ਕਿਹਦੇ ਹੋਇਆ ਕਿ ਸਪੈਸੀਫਿਕ ਇਹ ਹੈ ਕਿ ਸਾਰੀ ਜਗ੍ਹਾ
ਕੌਣ ਹੈ ਤੁਹਾਡਾ ਸੈਕਟਰੀ?
ਸੰਜੀਵ ਕੁਮਾਰ।
ਐਨੀ ਕਿੱਥੇ ਹੈ?
ਪਤਾ ਨਹੀਂ, ਕੋਈ ਨਹੀਂ ਲੱਭਦਾ।
ਹੁਣ ਕਮਿਸ਼ਨ ਨੇ ਲਾਸਟ ਇੱਕ ਲੈਟਰ ਆਈ ਸੀ 30/8/2024 ਤੱਕ।
ਜੱਦੀ ਪੁਸ਼ਤੀ ਉੱਥੋਂ ਦਾ, ਬਲਾਕ ਸੰਮਤੀ ਵੀ ਸਰਪੰਚ। ਸੋ ਇਹੋ ਜਿਹੀਆਂ ਬੜੀਆਂ ਘਟਨਾਵਾਂ ਹੋਈਆਂ ਨੇ। ਸਾਡਾ ਮੰਨਣਾ ਹੈ ਕਿ ਜਿਹੜੀ ਪਿਛਲੇ ਸਮੇਂ 'ਚ ਲੋਕ ਸਭਾ ਇਲੈਕਸ਼ਨ ਹੋਈ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਨਾਲ ਮਿਲ ਕੇ ਸੈਕਟਰੀ ਸਾਹਿਬਾਨ ਨੇ ਸਾਰੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ।
ਅਸੀਂ ਤਕਰੀਬਨ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਬਲਾਕ ਹੈ, ਖਾਸ ਕਰ ਮੈਂਬਰ ਪਾਰਲੀਮੈਂਟ ਜਿਹੜੀ ਕਨਸਟੀਚੁਐਂਸੀ ਦੇ ਅੰਦਰ ਆਉਂਦੇ ਨੇ, ਅਟਾਰੀ, ਚੁਗਾਵਾਂ, ਹਰਸਾ ਛੀਨਾ, ਅਜਨਾਲਾ, ਰਮਦਾਸ, ਮਜੀਠਾ, ਇਹਨਾਂ ਤੇ ਅਸੀਂ ਆਪ ਵਿਜ਼ਿਟ ਕਰ ਰਹੇ ਹਾਂ। ਸਾਡੇ ਜਿਹੜੇ ਸਰਪੰਚ ਸਾਹਿਬ ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਮੈਂਬਰ ਪੰਚਾਇਤ ਸਾਹਿਬ ਜਿਹੜੇ ਇਲੈਕਸ਼ਨਾਂ ਲੜ ਰਹੇ ਨੇ, ਉਹਨਾਂ ਦੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਚੁੱਲ੍ਹਾ ਟੈਕਸ ਦੀਆਂ ਰਸੀਦਾਂ ਸਰਕਾਰ ਦੇ ਜਿਹੜੇ ਨੁਮਾਇੰਦੇ ਨਹੀਂ ਦੇ ਰਹੇ ਔਰ ਕੋਈ ਸੈਕਟਰੀ ਨਹੀਂ ਬੈਠਾ, ਸਾਰੇ ਸੈਕਟਰੀ ਗੈਰ ਹਾਜ਼ਰ ਨੇ। ਇੱਥੇ ਜ਼ਰੂਰ, ਇੱਥੇ ਕਿਉਂਕਿ ਸਵੇਰੇ ਧਰਨਾ ਹੋ ਗਿਆ ਸੀ, ਇੱਥੇ ਹੁਣ ਕੁਝ ਬੈਠੇ ਨੇ। ਹਰਸਾ ਛੀਨਾ ਜਾ ਕੇ ਵੇਖ ਲਓ, ਸੈਕਟਰੀ ਨਹੀਂ ਹੈਗੀ। ਵੇਰਕੇ ਬਲਾਕ 'ਚ ਸੈਕਟਰੀ ਨਹੀਂ ਹੈਗੀ। ਹੁਣ ਮਜੀਠੇ ਜਾ ਰਹੇ ਹਾਂ। ਸੋ ਸਰਕਾਰ, ਇਹ ਇਲੈਕਸ਼ਨ ਹੁੰਦੀ ਹੈ ਦੇਸ਼ ਨੂੰ ਮੁੱਢ ਤੋਂ ਮਜ਼ਬੂਤੀ ਲਿਆਉਣ ਲਈ ਲੋਕਤੰਤਰ ਦੀ। ਜੇ ਲੋਕਤੰਤਰ ਮੁੱਢ ਦੀ ਜੜ੍ਹਾਂ ਹੀ ਖੋਖਲੀਆਂ ਹੋਣਗੀਆਂ ਤੇ ਫਿਰ ਲੋਕਤੰਤਰ ਕਿਵੇਂ ਚੱਲੇਗਾ ਜੀ? ਸਭ ਤੋਂ ਜਿਹੜੀ ਮਜ਼ਬੂਤੀ ਦੇਸ਼ ਨੂੰ ਪ੍ਰਦਾਨ ਕਰਦੀ, ਉਹ ਹੁੰਦੀ ਛੋਟੀ ਇਲੈਕਸ਼ਨ ਸਰਪੰਚੀ ਦੀ, ਮੈਂਬਰ ਪੰਚਾਇਤ ਦੀ। ਅੱਜ ਉਹ ਸਾਡੇ ਕਰੀਬ 10,000 ਹੋਣੇ ਆ ਮੈਂਬਰ ਪੰਚਾਇਤ ਤੇ ਸਰਪੰਚ ਲਾ ਕੇ ਟੋਟਲ, ਜੇ ਤੁਸੀਂ ਜ਼ਿਲ੍ਹੇ ਦੇ ਲਾਓਗੇ, ਪੋਸਟਾਂ ਵਾਸਤੇ ਨੁਮਾਇੰਦਗੀਆਂ ਭਰਨੀਆਂ ਲੋਕਾਂ ਨੇ। ਇੱਕ ਦਿਨ ਰਹਿ ਗਿਆ, 4 ਤਰੀਕ ਅੱਜ ਤੇ ਮੁੱਕ ਗਿਆ, ਪਰ ਕੋਈ ਇਹਦੇ ਤੇ ਤਵੱਜੋ ਦੇਣ ਨੂੰ ਤਿਆਰ ਨਹੀਂ। ਸਾਰੇ ਸੈਕਟਰੀ ਜਿੰਨੇ ਬੀਡੀਓ ਆ, ਉਹ ਐਮਐਲਏ ਦੀ ਤੇ ਸੰਬੰਧਿਤ ਜਿਹੜਾ ਇਲਾਕੇ ਦਾ ਚਾਹੇ ਮੰਤਰੀ ਆ, ਚਾਹੇ ਐਮਐਲਏ, ਚਾਹੇ ਹਾਰਿਆ ਵਾ, ਉਹਦਾ ਦਿਸ਼ਾ ਨਿਰਦੇਸ਼ ਲੈ ਰਹੇ ਆ। ਤੁਸੀਂ ਅੱਜ ਜਾ ਕੇ ਵੇਖ ਲਓ ਮੀਡੀਆ, ਜਿਹੜੇ ਹਾਰੇ ਨੇ ਉਹਨਾਂ ਦੇ ਘਰ ਮਤਲਬ ਪਰਚੀਆਂ ਜਾ ਕੇ ਕੱਟੀਆਂ ਵੀ ਗਈਆਂ, ਉਹਨਾਂ ਦੇ ਸਾਰਾ ਕੁਝ ਉਹਨਾਂ ਦਾ ਪਲਾਨ ਕਰਕੇ ਪੂਰੇ ਵਧੀਆ ਤਰੀਕੇ ਨਾਲ ਭਰ ਕੇ ਪੇਪਰ, ਦੂਜਿਆਂ ਦੇ ਇੱਦਾਂ ਰਹਿ ਜਾਣੇ, ਕਿਸੇ ਦਾ ਰਹਿ ਗਿਆ, ਕਿਸੇ ਦਾ ਭਰਿਆ ਗਿਆ, ਕਿਸੇ ਦਾ ਐਸਸੀ ਸਰਟੀਫਿਕੇਟ ਨਹੀਂ ਮਿਲ ਰਿਹਾ। ਮੁੜ ਕੇ ਫਿਰ ਕਹਿ ਦੇਣਗੇ ਜੀ ਅਸੀਂ ਇਲੈਕਸ਼ਨ ਜਿੱਤ ਗਏ ਹਾਂ। ਇਹ ਇਲੈਕਸ਼ਨ ਜਿੱਤੀ ਨਹੀਂ, ਇਹ ਇਲੈਕਸ਼ਨ ਖੋਹੀ ਹੈ, ਇਹ ਇਲੈਕਸ਼ਨ ਲੁੱਟੀ ਹੈ। ਸੋ ਅਸੀਂ ਬੇਨਤੀ ਕਰਦੇ ਇਲੈਕਸ਼ਨ ਕਮਿਸ਼ਨ ਨੂੰ, ਚੋਣ ਕਮਿਸ਼ਨ ਨੂੰ ਕਿ ਪਿਛਲੇ 4 ਦਿਨ ਦਾ ਜਿੰਨੇ ਬੀਡੀਓ ਆ, ਜਿੰਨੇ ਸੈਕਟਰੀ ਆ, ਇਹਨਾਂ ਦੀਆਂ ਲੋਕੇਸ਼ਨਾਂ ਕਢਾਓ, ਇਹ ਕਿੱਥੇ ਬੈਠੇ ਸੀ। ਕੋਈ ਆਪਣੀ ਸੀਟ ਤੇ ਨਹੀਂ ਹੈਗਾ, ਕੋਈ ਤੁਹਾਡੀ ਗੱਲ ਮੰਨਣ ਨੂੰ ਤਿਆਰ ਨਹੀਂ, ਕੋਈ ਡੀਸੀ ਦੀ ਸੁਣਨ ਨੂੰ ਤਿਆਰ ਨਹੀਂ। ਡੀਸੀ ਆਪਣੇ ਹੱਥ ਖੜੇ ਕਰੀ ਬੈਠੇ ਆ, ਸਾਡੀ ਨਹੀਂ ਸੁਣਦੇ। ਸ਼ਿਕਾਇਤਾਂ ਕਰ ਕਰ ਹਾਰ ਗਏ ਆ, ਕੋਈ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਔਰ ਇਹਦੇ ਨਾਲ ਲਾਅ ਐਂਡ ਆਰਡਰ ਖਰਾਬ ਹੋਏਗਾ ਪੰਜਾਬ ਦੇ। ਜੇ ਕਿਸੇ ਨੂੰ ਵੋਟਾਂ ਪਾਉਣ ਦਾ ਅਧਿਕਾਰ ਹੀ ਨਹੀਂ ਦਓਗੇ ਤੇ ਫਿਰ ਡੈਮੋਕ੍ਰੇਸੀ ਕਿਵੇਂ ਰਹੂਗੀ? ਔਰ ਇਹ ਸੈਕਟਰੀ ਦੇ ਇਸ ਲੈਵਲ ਤੱਕ ਚਲੇ ਗਏ ਆ ਵੀ ਬੀਡੀਓ ਅਸੀਂ ਹਰਸੇ ਛੀਨੇ ਬੈਠੇ ਆ, ਬੀਡੀਓ ਦਾ ਸੈਕਟਰੀ ਮੇਰਾ ਫੋਨ ਨਹੀਂ ਚੁੱਕਦਾ। ਇਹਨਾਂ ਨੇ ਕੀ ਕੀਤਾ, ਕਾਰਨ ਕੀ, ਇਹ ਵੀ ਸੁਣ ਲਓ।
1.5-2 ਸਾਲ ਹੋ ਗਏ ਆ ਪ੍ਰਬੰਧਕ ਲੱਗੇ ਆ ਆਲਮੋਸਟ, ਕਿਤੇ ਇਹਨਾਂ ਲਾਤੇ ਆ, ਕਿਤੇ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਸਾਰੇ ਲੱਗੇ। ਸਾਰੀਆਂ ਪੰਚਾਇਤਾਂ ਲੁੱਟ ਕੇ ਖਾ ਗਏ ਆ ਬੀਡੀਓ ਤੇ ਸੈਕਟਰੀ। ਉਹਨਾਂ ਨੂੰ ਡਰ ਹੈ ਵੀ ਸ਼ਾਇਦ ਸਰਕਾਰ ਜੇ ਅਸੀਂ ਇਹਨਾਂ ਦੇ ਆਖੇ ਨਾ ਲੱਗੇ ਤੇ ਸ਼ਾਇਦ ਸਾਡੀਆਂ ਇਨਕੁਆਇਰੀਆਂ ਖੁੱਲਣਗੀਆਂ। ਤੇ ਮੈਂ ਵਾਰਨਿੰਗ ਦਿੰਦਾ ਤੁਹਾਨੂੰ ਇਸ ਗੱਲ ਦੀ, ਘਬਰਾਓ ਨਾ, ਕਾਨੂੰਨ ਹੈ, ਇਕੱਲੇ ਇਹਨਾਂ ਦੇ ਹੱਥ ਕਾਨੂੰਨ ਨਹੀਂ, ਕਾਨੂੰਨ ਸਾਡੇ ਹੱਥ ਵੀ ਹੈ। ਤੁਹਾਡੀ ਇਕੱਲੇ ਇਕੱਲੇ ਦੀ ਇਨਕੁਆਇਰੀ ਕਰਾਵਾਂਗੇ ਵੀ ਕਿੰਨਾ ਪੈਸਾ ਤੁਸੀਂ ਕੁੱਟਿਆ ਇੱਥੋਂ ਸਾਰਾ, ਇਕੱਲੇ ਇਕੱਲੇ ਦਾ ਪੈਸਾ ਇੱਕ ਇੱਕ ਵਸੂਲਾਂਗੇ ਅਸੀਂ। ਜਿਹੜਾ ਤੁਸੀਂ ਆਪਣੀ ਲੁੱਟ ਨੂੰ ਬਚਾਉਣ ਵਾਸਤੇ ਇਹਨਾਂ ਦਾ ਸਾਥ ਦੇ ਰਹੇ ਜੇ ਨਾ।
ਇਹਨਾਂ ਚੋਣਾਂ 'ਚ ਕਾਂਗਰਸ ਦੀ ਪਰਫਾਰਮੈਂਸ ਕਿਵੇਂ ਦੀ ਰਹੇਗੀ?
ਕਾਂਗਰਸ ਦੀ ਪਰਫਾਰਮੈਂਸ ਤੁਸੀਂ ਜੋ ਤੁਹਾਡੇ ਸਾਹਮਣੇ ਪਿੱਛੇ ਹੋਈ ਹੈ ਲੋਕ ਸਭਾ 'ਚ, ਉਹ ਤੋਂ ਪਲੱਸ ਜਾਊਗੀ। ਜੇ ਪਰਫਾਰਮੈਂਸ ਇਹਨਾਂ ਦੀ ਚੰਗੀ ਹੁੰਦੀ, ਫਿਰ ਨਿਰਪੱਖ ਚੋਣਾਂ ਕਰਾਉਂਦੇ, ਪੱਖਪਾਤ ਨਾ ਕਰਦੇ। ਲੜਨ ਦਿਓ, ਜਿਹੜਾ ਜਿੱਤ ਕੇ ਆਊਗਾ ਲੋਕਾਂ ਨਾਲ ਤੁਹਾਨੂੰ ਪਤਾ ਲੱਗ ਜੂ ਤੁਸੀਂ ਕੀ ਕੀਤੀ, ਕਾਰਗੁਜ਼ਾਰੀ ਕੀ ਹੈ। ਇਹ ਇਸ਼ਤਿਹਾਰਾਂ ਨਾਲ ਚੱਲਣ ਵਾਲੀ ਸਰਕਾਰ, ਇਹਨਾਂ ਦਾ ਮੰਨਣਾ ਹੈ ਕਿਸੇ ਜੋ ਇਸ਼ਤਿਹਾਰ ਦਿਖ ਰਹੇ ਨੇ ਉਹ ਸਾਰਾ ਕੁਝ ਹੈ। ਧਰਾਤਲ ਦੀ ਸਥਿਤੀ ਬੜੀ ਚੇਂਜ ਹੈ, ਕਾਨੂੰਨ ਵਿਵਸਥਾ ਬੁਰੀ ਤਰ੍ਹਾਂ ਫੇਲ ਹੈ, ਡਰੱਗ ਪਿੰਡਾਂ ਦੇ ਵਿੱਚ ਵੜ ਚੁੱਕਾ ਹੈ, ਫਿਰੌਤੀਆਂ ਧੜਾ ਧੜ ਵਸੂਲੀਆਂ ਜਾ ਰਹੀਆਂ, ਕਾਲਾਂ ਆ ਰਹੀਆਂ ਸਰਪੰਚਾਂ ਨੂੰ, ਤੂੰ ਬਹਿ ਜਾ, ਗੈਂਗਸਟਰ ਕਾਲਾਂ ਕਰ ਰਹੇ, ਤੈਨੂੰ ਖਲੋਣ ਨਹੀਂ ਦੇਣਾ, ਤੈਨੂੰ ਬਹਿਣ ਨਹੀਂ ਦੇਣਾ। ਕੀ ਕੀ ਮਤਲਬ ਮਜ਼ਾਕ ਬਣਾਤਾ ਲੋਕਤੰਤਰ ਦਾ। ਕੋਈ ਸੁਣਨ ਨੂੰ ਤਿਆਰ ਨਹੀਂਗਾ। ਜਿਹੜੇ ਕੋਈ ਲੜਨਾ ਚਾਹੁੰਦੇ ਆ ਉਹਨਾਂ ਨੂੰ ਇਹ ਰਸੀਦਾਂ ਦੇਣ ਨੂੰ ਤਿਆਰ ਨਹੀਂ, ਚੁੱਲ੍ਹਾ ਟੈਕਸ ਨਹੀਂ।
ਐਮਪੀ ਸਾਹਿਬ, ਜਿਹੜੀਆਂ ਵੋਟਸ ਕੱਟੀਆਂ ਗਈਆਂ ਜੀ, ਵੇਖੋ ਕਈ ਵੋਟਸ ਇੱਥੇ ਦੇਖਿਆ ਗਿਆ ਕਈਆਂ ਦੀਆਂ ਵੋਟਾਂ ਹੀ ਨਹੀਂ ਆਈਆਂ, ਕੀ ਕਹਿਣਾ ਚਾਹੁੰਦੇ?
ਇਹਨਾਂ ਨੇ ਕੀ ਕੀਤਾ, ਜਦੋਂ ਲੋਕ ਸਭਾ ਇਲੈਕਸ਼ਨ ਹਾਰੇ ਉਸ ਤੋਂ ਬਾਅਦ ਇਹਨਾਂ ਨੇ ਇੱਕ ਪ੍ਰੀ ਪਲੈਨਡ, ਇਹਨਾਂ ਸੈਕਟਰੀਆਂ ਨੇ, ਬੀਡੀਓ ਨੇ ਰਲ ਕੇ ਸਾਰਿਆਂ ਨੇ, ਸਰਕਾਰ ਨੇ, ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ, ਉਹਨਾਂ ਨੇ ਜਿੱਥੋਂ ਜਿੱਥੋਂ ਹਾਰੇ ਸੀ, ਇਹਨਾਂ ਨੂੰ ਪਤਾ ਇੱਥੇ ਕਾਂਗਰਸ ਜਿੱਤੀ ਹੈ ਔਰ ਮੋਸਟਲੀ ਇਹਨਾਂ ਤੋਂ ਸਾਰੀ ਜਗ੍ਹਾ ਤੇ ਅਸੀਂ ਜਿੱਤੇ ਹਾਂ, 80 70% ਅਸੀਂ ਜਿੱਤੇ ਹਾਂ। ਇਹਨਾਂ ਨੇ ਸਾਰੀਆਂ ਪਲਾਨ ਦੇ ਨਾਲ ਵਾਰਡਾਂ ਦੇ ਵਿੱਚੋਂ ਵੋਟਾਂ ਖਿਲਾਰ ਦਿੱਤੀਆਂ ਨੇ। ਘਰਾਂ ਦੇ ਵਿੱਚ ਪੰਜ ਜੀ ਰਹੇ, ਪੰਜਾਂ ਜੀਆਂ ਦੇ ਵੋਟਾਂ ਅਲੱਗ-ਅਲੱਗ ਵਾਰਡ 'ਚ ਪੈਣੀਆਂ ਨੇ। ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿਤੇ ਵੋਟਾਂ ਕੱਟ ਹੀ ਦਿੱਤੀਆਂ ਨੇ, 200-200, 250-250 ਵੋਟ ਕੱਟੀ ਹੈ ਔਰ ਕੋਈ ਜਵਾਬ ਦੇ ਨਹੀਂਗਾ। ਕੱਲ ਅਜੇ ਇਹਨਾਂ ਲਿਸਟਾਂ ਦਿੱਤੀਆਂ ਨੇ, ਅੱਜ ਇੱਕ ਦਿਨ ਨੁਮਾਇੰਦਗੀ ਦਾ ਜੇ ਦੱਸੋ ਹੁਣ ਕਿਹੜਾ ਕਿੱਦਾਂ ਬੰਦਾ ਇਹ ਪੂਰੇ ਕਰੂਗਾ। ਦੂਜੀ ਗੱਲ, ਇਹਦੇ ਇਲੈਕਸ਼ਨ ਦੇ ਵਿੱਚ ਪਿੰਡਾਂ ਨਾਲ ਸੰਬੰਧਿਤ ਹੈ, ਇਹ 'ਚ ਬਹੁਤੇ ਪੜ੍ਹੇ ਲਿਖੇ ਲੋਕ ਨਹੀਂ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜਾਣਕਾਰੀ, ਉਹਨਾਂ ਵਿਚਾਰਿਆਂ ਨੂੰ ਪਤਾ ਹੀ ਕੁਛ ਨਹੀਂ, ਖੱਜਲ ਖੁਆਰ ਹੋ ਰਹੇ। ਕੋਈ ਐਸਡੀਐਮ ਵੱਲ ਭੇਜ ਦਿੰਦਾ, ਐਸਡੀਐਮ ਏਡੀਸੀ ਵੱਲ ਭੇਜ ਦਿੰਦਾ, ਏਡੀਸੀ ਬੀਡੀਓ ਵੱਲ ਭੇਜ ਦਿੰਦਾ, ਅਗਲੇ ਬੰਨੇ ਸੈਕਟਰੀ ਲੱਭਣ ਨਹੀਂ ਡੇ।
ਕਿਤੇ ਇਹ ਵੀ ਸੁਣਨ ਨੂੰ ਮਿਲਿਆ ਗਿਆ ਵੀ ਕਈ ਪਿੰਡਾਂ ਦੇ ਜਿਹੜੇ ਸਰਪੰਚਾਂ ਵੱਲੋਂ ਗਬਨ ਕੀਤਾ ਗਿਆ, ਉਹਨਾਂ ਦੇ ਵੀ ਇਨਕੁਆਇਰੀ ਖੋਲ੍ਹਣ ਜਾ ਰਹੀ ਹੈ।
ਇਨਕੁਆਰੀ ਉਹਦੀ ਖੁੱਲਣੀ ਜਿਹਨੇ ਪਰਨਾ ਨਹੀਂ ਪਾਉਣਾ। ਜਿਹਨੇ ਪਰਨਾ ਪਾ ਲਿਆ, ਇਨਕੁਆਰੀ ਉਹਦੇ ਗੋਦੀਆਂ 'ਚ ਬੈਠੇ ਜਿੰਨਾ ਗਬਨ ਕੀਤੇ, ਜਿਨ੍ਹਾਂ ਗਬਨ ਕੀਤੇ ਉਹ ਗੋਦੀਆਂ 'ਚ ਬੈਠੇ ਆ। ਜਿਹੜੇ ਸਾਹਮਣੇ ਲੜਨਾ ਚਾਹੁੰਦੇ ਉਹ ਬਿਲਕੁਲ ਸਾਫ਼ ਸੁਥਰੇ ਅਕਸ ਵਾਲੇ ਬੰਦੇ ਆ, ਉਹਨਾਂ ਕੋਈ ਗਬਨ ਨਹੀਂ ਕੀਤਾ। ਜਿਨ੍ਹਾਂ ਮਾਲ ਮੱਤਾ ਛਕਿਆ ਗੋਦੀ 'ਚ ਉਹਨਾਂ ਦੀ 'ਚ ਬੈਠੇ, ਉਹਨਾਂ ਦੇ ਇਨਕੁਆਰੀ ਨਹੀਂ ਖੁੱਲਣੀਆਂ, ਉਹਨਾਂ ਦੀਆਂ ਅਸੀਂ ਖੋਲਾਂਗੇ, ਉਹਨਾਂ ਦੀ ਨਹੀਂ ਖੋਲੀਆਂ, ਅਸੀਂ ਖੋਲਾਂਗੇ।